ਅੱਜ ਸਵੇਰੇ ਬੱਸ ਸਟੈਂਡ ਧਨੌਲਾ ਤੇ ਬੜੀ ਹਫੜਾ ਦਫੜੀ ਮੱਚੀ, ਜਦੋਂ ਸਰਕਾਰੀ ਬੱਸਾਂ ਸੜਕ ਦੇ ਵਿਚਕਾਰ ਖੜਾ ਉੱਥੇ ਚੱਕਾ ਜਾਮ ਕਰ ਦਿੱਤਾ ਗਿਆ। ਵੇਖਦੇ ਹੀ ਵੇਖਦੇ ਬੱਸਾਂ ਦੀਆਂ ਲਾਈਨਾਂ ਕਾਫੀ ਲੰਬੀਆਂ ਹੋ ਗਈਆਂ ਤੇ ਲੋਕਾਂ ਦਾ ਵੀ ਭਾਰੀ ਇਕੱਠ ਉੱਥੇ ਜਮ੍ਹਾਂ ਹੋ ਗਿਆ। ਕਿਸੇ ਨੂੰ ਕਿਸੇ ਗੱਲ ਦਾ ਕੁਝ ਨਹੀਂ ਪਤਾ ਲੱਗ ਰਿਹਾ ਸੀ ਵੀ ਕੀ ਗੱਲ ਕੀ ਹੈ, ਕਿ ਕਿਉਂ ਇਹ ਚੱਕਾ ਜਾਮ ਕੀਤਾ ਗਿਆ। ਫਿਰ ਬਾਅਦ ਵਿੱਚ ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਵੱਲੋਂ ਦੋਵੇਂ ਧਿਰਾਂ ਦੀਆਂ ਗੱਲਾਂ ਸੁਣ ਦੋਵਾਂ ਨੂੰ ਥਾਣੇ ਲਿਜਾਇਆ ਗਿਆ। ਇਸ ਵਿੱਚ ਇੱਕ ਨੌਜਵਾਨ ਦੇਖਣ ਨੂੰ ਮਿਲਿਆ ਜੋ ਪੁਲਿਸ ਦੀ ਗੱਡੀ ਵਿੱਚ ਬੈਠਾ ਸੀ। ਉਸਨੇ ਦੱਸਿਆ ਕਿ ਮੈਂ ਸਪਾਲ ਕਲਾਂ ਤੋਂ ਹਾਂ। ਸਾਡੇ ਬੱਸ ਸਟੈਂਡ ਉੱਪਰ ਸਰਕਾਰੀ ਬੱਸਾਂ ਸਵੇਰ ਦੇ ਸਮੇਂ ਨਹੀਂ ਖੜਦੀਆਂ, ਜਿਸ ਕਾਰਨ ਅਸੀਂ ਇਹਨਾਂ ਨੂੰ ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਹਾਂ ਕਿ ਅਸੀਂ ਆਪਣੀਆਂ ਡਿਊਟੀਆਂ ਤੇ ਜਾਣਾ ਹੁੰਦਾ, ਇਸ ਲਈ ਬੱਸ ਨੂੰ ਉੱਥੇ ਰੋਕਿਆ ਜਾਵੇ। ਪਰੰਤੂ ਇੱਥੇ ਡਰਾਈਵਰ ਦਾ ਕਹਿਣਾ ਸੀ ਕਿ ਬੱਸਾਂ ਫੁੱਲ ਭਰੀਆਂ ਹੁੰਦੀਆਂ ਹਨ ਅਤੇ ਅਸੀਂ ਇਸ ਨੌਜਵਾਨ ਨੂੰ ਕਿਹਾ ਸੀ ਵੀ ਕਿ ਪਿੱਛੇ ਵੀ ਬੱਸ ਆ ਰਹੀ ਹੈ, ਪਰੰਤੂ ਇਹ ਨਹੀਂ ਮੰਨਿਆ ਅਤੇ ਸਾਨੂੰ ਪੁੱਠਾ ਸਿੱਧਾ ਬੋਲਣ ਲੱਗ ਪਿਆ। ਇਸਨੇ ਪਹਿਲਾਂ ਵੀ ਸਾਨੂੰ ਕਈ ਵਾਰ ਇਸ ਤਰ੍ਹਾਂ ਹੀ ਗਾਲੀ ਗਲੋਚ ਕੀਤੀ ਹੈ ਅਤੇ ਦੋਵੇਂ ਤਰ੍ਹਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਇਆ ਕਿ ਇਹ ਬੱਸਾਂ ਇੱਥੇ ਨਹੀਂ ਖੜਦੀਆਂ ਤੇ ਉਹਨਾਂ ਨੇ ਕਿਹਾ ਵੀ ਬੱਸ ਭਰੀਆਂ ਹੁੰਦੀਆਂ ਹਨ। ਕਮੈਂਟ ਕਰਕੇ ਦੱਸਿਓ ਵੀ ਇਸ ਦੇ ਵਿੱਚ ਕਿਸ ਦਾ ਕਸੂਰ ਹੈ, ਕਿਸ ਦਾ ਨਹੀਂ, ਕਿਉਂਕਿ ਅ, ਜੋ ਮਾਨ ਸਰਕਾਰ ਵੱਲੋਂ ਔਰਤਾਂ ਨੂੰ ਵੀ ਫ੍ਰੀ ਸਫ਼ਰ ਦਿੱਤਾ ਗਿਆ ਹੈ, ਜਿਸ ਕਾਰਨ ਕਈ ਔਰਤਾਂ ਬਿਨਾਂ ਕੰਮ ਤੋਂ ਹੀ ਬੱਸਾਂ ਉੱਪਰ ਸਫ਼ਰ ਕਰਨ ਲੱਗ ਜਾਂਦੀਆਂ ਹਨ ਅਤੇ ਜੋ ਸਵਾਰੀਆਂ ਹੁੰਦੀਆਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਜੋ ਸੁਣਦੇ ਹਾਂ ਡਰਾਈਵਰ ਨੇ।
ਬਾਈ, ਚਾਰ ਪੰਜ ਵਾਰੀ ਹੋ ਗਿਆ, ਮੁੰਡਾ ਧਮਕੀਆਂ ਦੇ ਕੇ ਜਾ ਰਿਹਾ ਗੱਡੀ ਨੂੰ ਤੇ ਪਰਸੋਂ ਮੈਨੂੰ ਧੱਕਾ ਵੀ ਮਾਰ ਗਿਆ। ਮੈਂ ਕਿਹਾ ਵੀ ਸਵਾਰੀ ਜ਼ਿਆਦਾ ਹੈ।
ਵਾਲਾ ਬੰਦਾ ਹੈ?
ਹਾਂਜੀ, ਡਰਾਈਵਰ ਮੈਂ।
ਕਿਹੜੀ ਕਿਹੜੀ ਬੱਸ ਦਾ ਬੰਦਾ?
ਬੁਢਲਾਡਾ ਡਿਪੂ ਹੈ ਜੀ, ਪੀਆਰਟੀਸੀ।
ਠੀਕ ਹੈ ਜੀ, ਤੇ ਅੱਜ ਕੀ ਹੋਇਆ ਸੀਗਾ?
ਅੱਜ ਜੀ ਪਿੱਛੇ ਚੜਿਆ, ਕਨੈਕਟਰ ਨੂੰ ਕਿਹਾ ਗੱਡੀ ਨਹੀਂ ਰੋਕੀ, ਤਿੰਨ ਦਿਨ ਹੋ ਗਏ ਕਿ ਗੱਡੀ ਨਹੀਂ ਰੁਕਦੀ, ਓਵਰਲੋਡ ਗੱਡੀ ਆ ਰਹੀ ਹੈ ਪਿੱਛੋਂ, ਡੇਢ ਸੌ ਸਵਾਰੀ ਗੱਡੀ ਲੈ ਕੇ ਆ ਰਹੀ ਹੈ ਜੀ।
ਠੀਕ ਹੈ ਜੀ।
ਵੀ ਗੱਡੀ ਰੋਕੀ, ਇੱਥੇ ਜਗ੍ਹਾ ਹੀ ਨਹੀਂ ਹੈਗੀ।
ਠੀਕ ਹੈ।
ਤੇ ਇਹਨੂੰ ਪੁੱਛਿਆ ਵੀ ਤੂੰ ਲਿਖ ਕੇ ਦੇ ਦੇ ਵੀ ਜੇ ਕੋਈ ਮਰ ਗਿਆ ਮੈਂ ਜ਼ਿੰਮੇਵਾਰ ਹੂੰ।
ਠੀਕ ਹੈ ਜੀ।
ਦੱਸੋ ਜੀ ਹੁਣ ਕੀ ਕਰੀਏ? ਗੱਡੀਆਂ ਦੇਖਣੀ ਤਾਂ ਮੈਂ ਕਿਹਾ ਪਰਸੋਂ ਮੈਨੂੰ ਧੱਕਾ ਵੀ ਮਾਰ ਗਿਆ ਜੀ।
ਹੁਣ ਤੁਸੀਂ ਇਸ ਕਰਕੇ ਸਟਾਪ ਲਾਇਆ ਵੀ?
ਹਾਂ, ਇਸ ਕਰਕੇ ਹੀ ਲਾਇਆ ਵੀ ਇਸ ਪਰ ਕਾਰਵਾਈ ਹੋਣੀ ਚਾਹੀਦੀ ਜੀ।
ਠੀਕ ਹੈ ਜੀ।